ਅੱਜ ਤੋਂ ਅਹਿਮਦੀਆ ਮੁਸਲਿਮ ਜਮਾਤ ਕਾਦੀਆਂ ਦਾ ਸਾਲਾਨਾ ਜਲਸਾ ਹਰ ਸਾਲ ਦੀ ਤਰ੍ਹਾਂ ਇਹ ਕਾਦੀਆਂ 'ਚ ਸ਼ੁਰੂ ਹੋ ਰਿਹਾ ਹੈ। ਇਹ ਜਲਸਾ ਜਿਹੜਾ ਇੱਕ ਮੇਰਾ ਨਾਮ ਤਨਵੀਰ ਅਹਿਮਦ ਖਾਦਿਮ ਹੈ। ਕਾਦੀਆਂ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲਸਾ ਸਾਲਾਨਾ ਕਾਦੀਆਂ ਸ਼ੁਰੂ ਹੋ ਚੁੱਕਿਆ ਹੈ। 26, 27, 28 ਦਸੰਬਰ, 3 ਦਿਨ ਹੋਏਗਾ ਕਾਦੀਆਂ ਜਲਸਾ। ਔਰ ਸਾਰੇ ਭਾਰਤ ਚੋਂ ਇਹਦੇ ਵਿੱਚ ਜਿਹੜੇ ਨੇ ਉਹ ਮਹਿਮਾਨ ਪਹੁੰਚ ਰਹੇ ਨੇ, ਪਹੁੰਚ ਚੁੱਕੇ ਨੇ, ਅਜੇ ਆ ਵੀ ਰਹੇ ਨੇ ਬਾਜ਼। ਔਰ ਫਿਰ ਇਸ ਤੋਂ ਬਾਅਦ ਦੇ ਵਿਦੇਸ਼ਾਂ ਤੋਂ ਵੀ ਕਈ ਲੋਕ ਆਏ ਨੇ ਅੱਲਾ ਦੇ ਫਜ਼ਲ ਨਾਲ, ਅਫਰੀਕਾ ਤੋਂ, ਅਮਰੀਕਾ ਤੋਂ, ਯੂਕੇ ਤੋਂ, ਹੋਰ ਮੁਲਕਾਂ ਤੋਂ ਜਿਹੜੇ ਨੇ ਆਏ ਨੇ ਲੋਕ, ਮਹਿਮਾਨ ਆ ਰਹੇ ਨੇ ਔਰ ਪਹੁੰਚ ਰਹੇ ਨੇ ਔਰ ਪਹੁੰਚਣਗੇ ਇਨਸ਼ਾਅੱਲਾ ਹੋਰ ਵੀ। ਤੇ ਇਹ ਜਲਸਾ ਸਵੇਰੇ ਦੁਆ ਤੋਂ ਸ਼ੁਰੂ ਹੋਇਆ, ਝੰਡਾ ਲਹਿਰਾਣ ਦੀ ਰਸਮ ਅਦਾ ਕੀਤੀ ਗਈ ਹੈ। ਔਰ ਹੁਣ ਇਹਦੇ ਵਿੱਚ ਜਿਹੜਾ ਨਾ ਉਹ 3 ਦਿਨ ਜਿਹੜਾ ਉਹ ਆਤਮਿਕ ਸ਼ਾਂਤੀ ਔਰ ਆਪਸੀ ਭਾਈਚਾਰੇ ਦੇ ਉੱਤੇ ਜਿਹੜਾ ਨਾ ਵਿਚਾਰ ਰੱਖਿਆ ਜਾਏਗਾ। ਔਰ ਇੱਕ ਦਿਨ ਇਹਦੇ ਸਰਵ ਧਰਮ ਸੰਮੇਲਨ ਵੀ ਹੋਏਗਾ ਵਿਚਕਾਰਲੇ ਦਿਨ, ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਉਣਗੇ ਔਰ ਸ਼ਾਮਲ ਹੋਣਗੇ, ਆਪਣੇ ਆਪਣੇ ਵਿਚਾਰ ਰੱਖਣਗੇ। ਉਹਦਾ ਮਕਸਦ ਇਹ ਹੁੰਦਾ ਹੈ ਕਿ ਦੱਸਿਆ ਜਾਵੇ ਕਿ ਸਭ ਪਾਕ ਹੈਂ ਪੈਗੰਬਰ ਇੱਕ ਦੂਸਰੇ ਸੇ ਬਿਹਤਰ, ਕਿ ਸਾਰੇ ਰਿਸ਼ੀ ਮੁਨੀ, ਅਵਤਾਰ, ਪੀਰ, ਪੈਗੰਬਰ, ਗੁਰੂ ਸਭ ਪਵਿੱਤਰ ਨੇ, ਪਾਕ ਨੇ, ਇੱਕ ਤੋਂ ਵੱਧ ਕੇ ਇੱਕ ਨੇ, ਸਾਰਿਆਂ ਦਾ ਸਨਮਾਨ ਤੇ ਸਤਿਕਾਰ ਕਰਨਾ ਚਾਹੀਦਾ ਹੈ। ਔਰ ਇਹਦਾ ਮਕਸਦ ਇਹ ਹੈ ਕਿ ਆਪਸੀ ਭਾਈਚਾਰਾ ਵਧੇ, ਕੌਮੀ ਯਕਜਹਿਤੀ ਵਧੇ, ਦੁਨੀਆ ਦੇ ਵਿੱਚ ਅਮਨ ਤੇ ਸ਼ਾਂਤੀ ਕਾਇਮ ਹੋਏ ਔਰ ਖਾਸ ਤੌਰ ਤੇ ਸਾਡੇ ਭਾਰਤ ਪਿਆਰਾ ਦੇਸ਼ ਜਿਹੜਾ ਭਾਰਤ ਹੈ, ਇਹਦੇ ਵਿੱਚ ਵੀ ਆਪਸੀ ਭਾਈਚਾਰਾ ਤੇ ਪਿਆਰ ਮੁਹੱਬਤ ਦੀ ਫਿਜ਼ਾ ਕਾਇਮ ਹੋ ਜਾਏ।
ਅਹਿਮਦੀਆ ਮੁਸਲਿਮ ਜਮਾਤ ਦੇ ਹੈੱਡਕੁਆਰਟਰ ਕਾਦੀਆਂ ਵਿਖੇ ਇਹ ਜਲਸਾ ਮਨਾਇਆ ਜਾਂਦਾ ਹੈ। ਇਸ ਦੇ ਬਾਨੀ ਹਜ਼ਰਤ ਮਿਰਜ਼ਾ ਗੁਲਾਮ ਅਹਿਮਦ ਸਾਹਿਬ ਕਾਦੀਆਨੀ ਨੇ ਇਹ ਜਲਸਾ ਰੱਖਿਆ ਸੀ। ਇਸ ਦੇ ਦੋ ਪ੍ਰਮੁੱਖ ਉਦੇਸ਼ ਸਨ। ਇੱਕ, ਮਨੁੱਖ ਆਪਣੇ ਰੱਬ ਦੇ ਨਾਲ ਆਪਣਾ ਸੰਪਰਕ ਜੋੜ ਲਵੇ। ਦੂਜਾ, ਮਨੁੱਖ ਮਨੁੱਖ ਦੇ ਨਾਲ ਆਪਣਾ ਸੰਪਰਕ ਜੋੜ ਲਵੇ। 130 ਸਾਲ ਤੋਂ ਇਹ ਜਲਸਾ ਸ਼ੁਰੂ ਹੈ। ਪਹਿਲਾ ਜਲਸਾ ਕਾਦੀਆਂ ਵਿਖੇ ਹੋਇਆ ਸੀ 1889 ਈਸਵੀ ਨੂੰ, ਉਸ ਵਿੱਚ 75 ਬੰਦੇ ਆਏ ਸਨ। ਇਸ ਜਲਸੇ ਵਿੱਚ ਅੱਜ ਤੱਕ ਦੀ ਹਾਜ਼ਰੀ ਹੈ ਜੋ 5000 ਤੋਂ ਵੱਧ ਹੈ ਤੇ ਵੱਖ-ਵੱਖ ਕੰਟਰੀਆਂ ਤੋਂ ਬੰਦੇ ਇੱਥੇ ਆ ਰਹੇ ਨੇ।
ਕੀ ਸੰਦੇਸ਼ ਦਿੱਤਾ ਜਾਂਦਾ ਇਸ ਜਲਸੇ ਦੇ?
ਇਸ ਜਲਸੇ ਦਾ ਸੰਦੇਸ਼ ਸਾਰੀ ਦੁਨੀਆ ਵਾਸਤੇ ਇਹੀ ਹੈ ਕਿ ਮਨੁੱਖ ਮਨੁੱਖ ਦੇ ਨਾਲ ਪਿਆਰ ਤੇ ਮੁਹੱਬਤ ਦੇ ਨਾਲ ਰਹੇ, ਮਨੁੱਖ ਆਪਣੇ ਰੱਬ ਦੇ ਨਾਲ ਆਪਣਾ ਸੰਪਰਕ ਜੋੜੇ ਅਤੇ ਮਨੁੱਖ ਸਾਰੇ ਸੰਸਾਰ ਵਿੱਚ ਮੁਹੱਬਤ, ਪ੍ਰੇਮ ਅਤੇ ਭਾਈਚਾਰਾ ਕਾਇਮ ਕਰੇ।
ਇਸ ਤਰੀਕੇ ਨਾਲ
ਸਰਵ ਧਰਮ ਸੰਮੇਲਨ ਇਸ ਜਲਸੇ ਦਾ ਇੱਕ ਮੁੱਖ ਅੰਗ ਹੈ। ਕੱਲ੍ਹ ਦੂਜਾ ਦਿਨ ਹੈ ਇਸ ਜਲਸੇ ਦਾ ਤੇ ਦੂਜੇ ਦਿਨ ਵਿੱਚ ਦੁਪਹਿਰ ਦੇ ਬਾਅਦ ਵਿੱਚ ਵੱਖ-ਵੱਖ ਧਰਮ ਦੇ ਆਗੂ ਇੱਥੇ ਆਉਣਗੇ, ਸਿੱਖ ਧਰਮ ਦੇ, ਹਿੰਦੂ ਧਰਮ ਦੇ। ਉਹਨਾਂ ਨੂੰ ਜਮਾਤ ਅਹਿਮਦੀਆ ਸਟੇਜ ਪ੍ਰੋਵਾਈਡ ਕਰਦੀ ਹੈ। ਇਸ ਸਟੇਜ ਵਿੱਚ ਉਹਨਾਂ ਨੇ ਆ ਕੇ ਆਪਣੇ ਧਰਮ ਦੀ ਖੂਬੀਆਂ ਦੱਸਣੀਆਂ ਨੇ। ਦੂਜੇ ਧਰਮ ਬਾਰੇ ਕੋਈ ਟੀਕਾ ਟਿੱਪਣੀ ਇੱਥੇ ਨਹੀਂ ਹੁੰਦੀ। ਤੁਹਾਡਾ ਧਰਮ ਸੰਸਾਰ ਵਿੱਚ ਕਿਸ ਤਰ੍ਹਾਂ ਪ੍ਰੇਮ, ਮੁਹੱਬਤ ਤੇ ਭਾਈਚਾਰਾ ਕਾਇਮ ਕਰਦਾ ਹੈ, ਇਸ ਬਾਰੇ ਇਸ ਸਰਵ ਧਰਮ ਸੰਮੇਲਨ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ।